达ਸਪੁਰ ਦੇ ਕਸਬਾ ਕਲਾਨੌਰ ਚ ਕੁਝ ਦਿਨ ਪਹਿਲਾਂ 30 ਜੂਨ ਨੂੰ ਮੋਬਾਈਲ ਦੀ ਦੁਕਾਨ ਉੱਪਰ ਫਾਇਰਿੰਗ ਹੋਈ ਸੀ ਅਤੇ ਹੁਣ ਫਾਇਰਿੰਗ ਕਰਨ ਵਾਲੇ ਨੌਜਵਾਨ ਦੀ ਪਿੰਡ ਮੀਰ ਕਚਾਨਾ ਵਿਖੇ ਪੁਲਿਸ ਨਾਲ ਹੋਈ ਮੁੱਠ ਪੇੜ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਅਨੁਸਾਰ ਨੌਜਵਾਨ ਦੀ ਲੱਤ ਵਿੱਚ ਗੋਲੀ ਲੱਗਣ ਕਰਕੇ ਨੌਜਵਾਨ ਜ਼ਖਮੀ ਹੋਇਆ ਹੈ ਦੱਸਦੀ ਹੈ ਕਿ ਦੋ ਨੌਜਵਾਨਾਂ ਨੇ ਦੁਕਾਨਦਾਰ ਕੋਲ ਫਿਰੋਤੀ ਮੰਗੀ ਸੀ ਇਸ ਦਾ ਇੱਕ ਸਾਥੀ ਯੋਧਵੀਰ ਯੋद्धा ਪੁਲਿਸ ਵੱਲੋਂ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਅਤੇ ਫੜੇ ਗਏ ਨੌਜਵਾਨ ਦੀ ਪਛਾਣ ਮਸੀਬਾ ਸੀ ਹੁਮੰਡ ਕਲਾ ਵਜੋ ਹੋਈ ਹੈ ਜਿਸ ਨੇ ਦੁਕਾਨ ਤੇ ਪੈਰੀ ਕੀਤੀ ਸੀ ਐਸਐਸਪੀ ਗੁਰਦਾਸਪੁਰ ਨੇ ਦੱਸਿਆ ਕਿ ਇਹ ਪਿੰਡ ਮੀਰ ਕਚਾਨਾ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਦੇ ਲਈ ਪਹੁੰਚਿਆ ਸੀ ਜਦੋਂ ਪੁਲਿਸ ਨੇ ਇਸ ਦਾ ਪਿੱਛਾ ਕੀਤਾ ਤਾਂ ਉਸ ਨੇ ਪੁਲਿਸ ਉਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤਾਂ ਜਵਾਬੀ ਕਾਰਵਾਈ ਚ ਇਹ ਜ਼ਖਮੀ ਹੋ ਗਿਆ ਹੋਰ ਕੀ ਕੁਝ ਕਹਿਣਾ ਹੈ ਐਸਐਸਪੀ ਗੁਰਦਾਸਪੁਰ ਦਾ ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਤੁਹਾਨੂੰ ਪਤਾ ਹੈ ਕਿ ਕਲਾ ਨੋਬ ਦੇ ਵਿੱਚ 3 6 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਚ 92 ਨੰਬਰ ਐਫ ਆਈ ਆਰ ਐਕਸਟਰੋਸ਼ਨ ਤੋਂ ਰਿਲੇਟਡ ਐਫ ਆਈ ਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ ਚ ਇੱਕ ਅਕਿਊਜ਼ਟ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ ਯੋਧਵੀਰ ਜੋ ਦਾ ਛੋਟੇ ਕੁਦਰਿਆਂ ਨਾਲ ਸੀ ਉਹਦੇ ਤੋਂ ਵੀ ਵੈਪਨ ਬਰਮਦ ਹੋਏ ਸੀ ਨਾਂਇਕਲਾ ਨੂੰ ਚ ਇੱਕ ਫਾਈਲਿੰਗ ਕੀਤੀ ਚੀਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਡੇਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਸ ਨੂੰ ਟਰੈਕ ਵੀ ਕਰੇ ਸੀ ਬੜੇ ਕਾਫੀ ਜਗ੍ਹਾ ਤੋਂ ਉਹ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਰਦਾਤ ਕਰਨੀ ਨੇ ਆਣਾ ਹੈ। ਤੋਂ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ। ਇੱਥੇ ਨਾਕੇਬੰਦੀ ਸੀ ਤੇ ਇੱਥੇ ਇਹਨੇ ਆਣ ਕੇ ਜੇ ਪੁਲਿਸ ਪੱਟੀ ਫਾੜੀਂ ਕੀਤੀ ਸੀ। ਕਿੰਨੇ ਪਰ ਦੇਖੋ ਇਹਦੇ ਚ ਬਾਕੀ ਸਾਰੀ ਐਸਟੀ ਸੀ ਅਸਰਟੈਂਡ ਕਰ ਰਹੇ ਹੈਗੇ। ਐਜ਼ ਆਫ ਨਾਊ ਜਿਹੜਾ ਹੈਗਾ ਜਿਹੜਾ ਮੇਨ ਵੌਂਟਡ ਸੀ ਆ 92 ਨੰਬਰ ਦਾ ਜਿਹੜਾ ਹੈਗਾ ਕਲਾ ਕਲਾ ਨਾਲ ਇਹਦਾ ਨਾਮ ਵੀ ਮਸੀ ਹੈ। ਆ ਆ ਵਿਲੇਜ ਅਟਾਰੀ ਕੁਮਨ ਕਲਾ ਦਾ ਰਹਿਣਾ ਲਗਾ ਐਂਡ ਇਹਦੇ ਤੋਂ ਇੱਕ ਵੈਪਨ ਵੀ ਫਾਮਤ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਕਾਮਦ ਹੋਈ ਹੈ ਬਾਕੀ ਅਸੀਂ ਪੁਸ਼ੀਸ਼ ਕਰ ਰਹੇ ਹਾਂ ਕਿ ਵੀ ਇਹਦਾ ਕੀ ਤੋ ਦੇਖੋ ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ ਐਜ਼ ਆਫ ਨਾਓ ਜਿਹੜਾ ਜਿਹੜਾ ਸਾਡਾ ਆ ਸੀ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ ਤੋ ਉਹ ਸਰ ਅਭੀ ਇਹ ਜੋ ਆਪਣਾ ਉਹ ਸਾਰੀ ਚੀਜ਼ਾਂ ਅੰਸ਼ੀ ਫੈਕਟਰ ਜਿਹੜਾ ਹੈਗਾ ਉਹ ਅਟੈਂਡ ਕਰਦੇ ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸ ਸਕਦੇ ਸਪਾਇਰ ਕਿੰਨੇ ਕਿਤੇ ਸੀ ਹਾਂ ਇਹਨੇ ਨਹੀਂ ਇਹਦੇ ਇਹਦੇ ਵੱਲੋਂ ਜਿਹੜਾ ਰਿਪੋਰਟ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਵੱਜਿਆ ਸੀ ਉਸ ਵੱਲੋਂ ਤੇਰੀ ਤੇ ਤਾਂ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ ਇਸ ਕਰਕੇ ਪੁਲਿਸ ਦਾ ਬਚਾਉ। ਤਾਂ ਮੇਨ ਸਰ ਇਹ ਉਹਦੇ ਚ ਹੀ ਵੌਂਟਡ ਜਿਹੜਾ ਦੇਖੋ ਮੇਨ ਐਜ਼ ਆਫ ਨਾਓ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਚੀਜ਼ ਨੂੰ ਕਹਿਣਾ ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ। ਇਹਨੂੰ ਅਜੀ ਮੈਡੀਕਲ ਅ ਅਸਿਸਟੈਂਸ ਲਈ ਭੇਜ ਜਾਏਗਾ। ਬਾਕੀ ਚੀਜ਼ ਅਸੀਂ ਦੀ ਪੁੱਛਗਿੱਛ ਕਰਕੇ ਫਿਰ ਆਗੇ ਲੋਕਾਂ ਇਨਵੈਸਟ ਪੁਲਿਸ ਕਿਥੇ ਫਿਰ ਲੈਗ ਸ਼ਾਟ ਉਹਦੇ ਲੈਗ ਸ਼ਾਟ ਗੋਲੀ ਲੱਗੀ ਕੀ ਕਰਨਾ ਕੋ ਫਟਿਆ ਮੂ ਦੋ ਬੜਾ ਬੜਾ ਸਿੰਪਲ ਹੈ ਜੀ ਪੁਲਿਸ ਸੈਲਫ ਡਿਫੈਂਸਿਵ ਫਾਇਰ ਕਰਦੀ ਹੈ ਜੇ ਇਨ ਸੈਲਫ ਡਿਫੈਂਸਿਵ ਵੀ ਬੜਾ ਇਹਦੇ ਚ ਹੈ ਕਿ ਉਹਨਾਂ ਨੂੰ ਮਿਨਿਮਮ ਜਿਹੜਾ ਹੈਗਾ ਜਿਹੜਾ ਹੈਗਾ ਸੇਫਟੀ ਸਾਰੀ ਸੇਫਟੀ ਨੂੰ ਧਿਆਨ ਚ ਰੱਖ ਕੇ ਫਾਇਰ ਕਰਨਾ ਹੁੰਦਾ ਹੈ ਇਸ ਕਰਕੇ ਅਸੀਂ ਜੀ ਵਾਈਟਲ ਇੰਜਰੀ ਤੋਂ ਮੈਸਾ ਕਰਦੇ ਹੈਗੇ ਜੀ ਅਸੀਂ ਇਹਦੇ ਚ ਬੜਾ ਹੀ ਪ੍ਰਿਕਸ਼ਨ ਵਰਤਦੇ ਹੈਗੇ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ